ਜਦੋਂ ਵੀਰੇ ਨੇ ਆਉਣਾ, ਵੀਰੇ ਨੇ ਮੇਰੇ ਗੱਲਾਂ ਪੁੱਟਣ ਲੱਗ ਪੈਣੀਆਂ, ਮੈਨੂੰ ਤੰਗ ਕਰਨਾ ਥੋੜ੍ਹਾ ਥੋੜ੍ਹਾ, ਮਤਲਬ ਕਿ ਮਜ਼ਾ ਆਉਂਦਾ ਉਹਦਾ, ਉਹ 'ਚ ਵੀ ਮਜ਼ਾ ਆਉਂਦਾ ਹੈ।
ਇੱਕ ਸਟਾਰ ਸੀਗਾ ਮੂਸੇਵਾਲਾ, ਠੀਕ ਆ, ਉਹ ਜਿਵੇਂ ਦਾ ਪਹਿਲਾਂ ਸੀਗਾ, ਸਟਾਰ ਬਣਨ ਤੋਂ ਬਾਅਦ 'ਚ ਵੀ ਉਵੇਂ ਦਾ ਸੀਗਾ, ਔਰ ਅਰਸ਼ਦੀਪ 'ਚ ਵੀ ਇਹ ਖਾਸੀਅਤ ਹੈ।
ਮੈਂ ਤਾਂ ਵੈਸੇ ਦੋ ਹੋਰ ਨਹੀਂ ਉਹਦੇ ਵੇਖ ਸਕਿਆ। ਮੈਂ ਤੇ ਇਹਨੂੰ ਆਖਿਆ ਵੀ ਉਹਦੇ ਮਾਮੇ ਨੂੰ, ਮੈਂ ਕਿਹਾ ਵੀ ਤੂੰ ਮੈਨੂੰ ਦੱਸ ਦਵੀਂ ਮੁੜ ਕੇ, ਕਿਉਂਕਿ ਬੀਪੀ ਵੱਧ ਗਿਆ, ਮੁੜ ਕੇ ਰਾਤ ਸਾਰੀ ਬਿਪਤਾ ਨੂੰ ਫੜੇ ਰਵਾਂਗੇ।
ਬੜਾ ਵਧੀਆ ਫੀਲ ਹੁੰਦਾ ਜਦੋਂ ਵੀਰੇ ਨੂੰ ਟੀਵੀ 'ਤੇ ਵੇਖੀਏ, ਬੜੀ ਖੁਸ਼ੀ ਹੁੰਦੀ ਹੈ। ਸਕੂਲ 'ਚ ਵੀ ਸਾਰੇ ਕਹਿੰਦੇ ਤੇਰਾ ਭਰਾ ਇੱਦਾਂ, ਤੇਰਾ ਭਰਾ ਇੱਦਾਂ।
ਹਾਸੇ ਵਾਲਾ ਬਹੁਤ ਹੈ ਜੀ ਮਖੌਲ, ਉਹਨੇ ਮਖੌਲ ਕਰੀ ਜਾਣੇ, ਉਹਨੇ ਥੋੜ੍ਹਾ ਵੇਖਣਾ ਵੀ ਪਾਪਾ ਅਗਾੜੀ ਮੇਰਾ ਨਾਨਾ ਤੁਰਿਆ ਆਉਣ ਡਿਆ ਵਾ, ਜੋ ਮਰਜ਼ੀ ਆਇਆ ਆਇਆ।
2007 ਤੋਂ ਬਾਅਦ 2024 ਦੇ ਵਿੱਚ ਭਾਰਤ ਕ੍ਰਿਕਟ ਟੀਮ ਵੱਲੋਂ ਇੱਕ ਵਾਰ ਫਿਰ ਤੋਂ ਜਿੱਤ ਦੇ ਝੰਡੇ ਗੱਡ ਦਿੱਤੇ ਗਏ ਨੇ। T20 world cup ਦੇ ਵਿੱਚ ਭਾਰਤ ਨੇ ਝੰਡੇ ਗੱਡੇ ਨੇ। ਪਹੁੰਚੇ ਹਾਂ ਅਸੀਂ ਅਰਸ਼ਦੀਪ ਦੇ ਨਾਨਕੇ ਘਰ ਦੇ ਵਿੱਚ, ਜਿੱਥੇ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਖੁਸ਼ੀ ਦਾ ਮਾਹੌਲ ਬਣਿਆ ਵਾ। ਸਾਰੇ ਪਰਿਵਾਰਿਕ ਮੈਂਬਰ, ਉਸਦੇ ਮਾਮਾ ਜੀ, ਮਾਮੀ ਜੀ, ਨਾਨਾ ਨਾਨਾ ਜੀ, ਸਾਰੇ ਕਿਸ ਤਰੀਕੇ ਨਾਲ ਖੁਸ਼ੀ ਮਨਾ ਰਹੇ ਨੇ, ਕਿਉਂਕਿ ਇੱਕ ਭਾਰਤ ਦਾ ਮਾਣ ਵਧਾਇਆ ਉਸ ਨੌਜਵਾਨ ਨੇ, ਅਰਸ਼ਦੀਪ ਨੇ। 17 ਜਿਹੜੀਆਂ ਵਿਕਟਾਂ ਉਸ ਨੌਜਵਾਨ ਨੇ ਲਈਆਂ, ਇੱਕ ਰਿਕਾਰਡ ਜਿਹੜਾ ਵਾ ਕਾਇਮ ਕੀਤਾ ਵਾ। ਗੱਲਬਾਤ ਅਸੀਂ ਕਰ ਲਾਂਗੇ, ਬਜ਼ੁਰਗਾਂ ਨਾਲ ਕਰ ਲਾਂਗੇ, ਨਾਨਾ ਜੀ ਨਾਲ ਕਰ ਲਾਂਗੇ। ਕਿੰਨੀ ਕੁ ਖੁਸ਼ੀ ਹੈ ਫਿਰ ਬਾਪੂ ਜੀ?
ਖੁਸ਼ੀ ਬਹੁਤ ਜ਼ਿਆਦਾ ਹੈ ਜੀ, ਬਹੁਤ ਖੁਸ਼ੀ ਆ, ਬਹੁਤ ਵਧੀਆ। ਜਦੋਂ ਸੁਣਿਆ ਵੀ ਮੈਚ, ਮੈਂ ਤਾਂ ਵੈਸੇ ਦੋ ਹੋਰ ਨਹੀਂ ਉਹਦੇ ਵੇਖ ਸਕਿਆ। ਮੈਂ ਤਾਂ ਇਹਨੂੰ ਆਖਿਆ ਵੀ ਉਹਦੇ ਮਾਮੇ ਨੂੰ, ਮੈਂ ਕਿਹਾ ਵੀ ਤੂੰ ਮੈਨੂੰ ਦੱਸ ਦਵੀਂ ਮੁੜ ਕੇ, ਕਿਉਂਕਿ ਬੀਪੀ ਵੱਧ ਗਿਆ, ਮੁੜ ਕੇ ਰਾਤ ਸਾਰੀ ਬਿਪਤਾ ਨੂੰ ਫੜੇ ਰਵਾਂਗੇ। ਚਲੋ ਮੁੜ ਕੇ ਦੱਸਦੇ ਰਹੇ ਆ ਵੀ ਹੁਣ ਜਿੱਤ ਗਿਆ। ਜਦੋਂ ਫਿਰ ਨੇੜੇ ਬਿਲਕੁਲ ਜਿੱਤ ਲਿਆ, ਉਸ ਵੇਲੇ ਇਹਨਾਂ ਫਿਰ ਆਖਿਆ ਹਾਂ ਜਿੱਤ ਗਏ। ਮੈਂ ਕਿਹਾ ਚਲੋ ਬਹੁਤ ਵਧੀਆ ਹੋ ਗਿਆ, ਬਹੁਤ ਵਧੀਆ। ਇਸ ਕਰਕੇ ਨਾਲ ਇਹਨੇ ਦੱਸਿਆ ਵੀ ਇਹਨੇ ਅਰਸ਼ ਨੇ ਇੰਨੀਆਂ ਵਿਕਟਾਂ ਲੈ ਲਈਆਂ। ਮੈਂ ਕਿਹਾ ਬਹੁਤ ਵਧੀਆ ਹੋ ਗਿਆ ਵਾ। ਹਾਂਜੀ, ਗੱਲ ਤੇ ਬਹੁਤ।
ਬਜ਼ੁਰਗੋ, ਪਹਿਲਾਂ ਕਦੇ ਆਪਾਂ ਮੈਚ ਵੇਖਦੇ ਸੀ ਕ੍ਰਿਕਟ ਮੈਚ, ਕਿ ਜਾਂ ਫਿਰ ਅਰਸ਼ਦੀਪ ਵੱਲ ਵੇਖ ਕੇ ਸ਼ੌਂਕ ਜਾਗਿਆ ਕਿ ਚਲੋ ਆਪਣਾ ਦੋਹਤਾ ਹੀ ਵੇਖਿਆ ਕਰਾਂਗੇ ਟੀਵੀ 'ਚ?
ਨਹੀਂ ਜੀ, ਪਹਿਲੋਂ ਨਹੀਂ, ਮੈਂ ਬਹੁਤ ਘੱਟ ਵੇਖੀਦਾ ਸੀ, ਬਹੁਤ ਵੇਖੀਦਾ ਸੀ ਕਿਤੇ ਜਦੋਂ ਕਿਤੇ ਪਾਕਿਸਤਾਨ ਦਾ ਇੰਡੀਆ ਦਾ ਮੈਚ ਆਉਣਾ ਤਾਂ ਉਦੋਂ ਵੇਖਣਾ ਵੀ ਅੱਜ ਚਲੋ ਵੇਖਦੇ ਹਾਂ, ਪਰ ਨਹੀਂ ਉੱਦਾਂ ਨਹੀਂ ਵੇਖੀਦਾ। ਅਤੇ ਜਦੋਂ ਫਿਰ ਇਹ ਸਹੀ ਸਹੀ ਜਾਣ ਡਿਆ ਵਾ ਤੇ ਸਹੀ ਸਹੀ ਇਸ ਬੰਨੇ ਧਿਆਨ ਆ ਗਿਆ। ਉਹਨੇ ਮੈਨੂੰ ਪੁੱਛਣਾ, ਪਾਪਾ ਜੀ ਮੈਚ ਵੇਖਦੇ ਹੁੰਦੇ ਜੇ? ਮੈਂ ਕਿਹਾ ਵੀ ਵੇਖਦੇ ਹੁੰਦੇ ਹਾਂ। ਚਲੋ ਫਿਰ ਮੁੜ ਕੇ ਵੇਖਣੇ। ਹੁਣ ਐਰਕਾਂ ਤਾਂ ਅਸੀਂ ਸਾਰੇ ਮੈਚ ਵੇਖਦੇ ਰਹੇ, ਜਿੰਨੇ ਇਹਨਾਂ ਅਮਰੀਕਾ ਖੇਡੇ ਆ ਸਾਰੇ ਵੇਖੇ, ਕੋਈ ਵੀ ਨਹੀਂ ਛੱਡਿਆ। ਅਤੇ ਵੇਖ ਕੇ ਆਖੀਦਾ ਵੀ ਨਹੀਂ ਬਹੁਤ ਵਧੀਆ ਵਾ, ਸਾਰੇ ਸਾਰੇ ਬੱਚੇ ਜਾਪਦੇ ਵੀ ਸਾਡੇ ਜਿੱਦਾਂ ਦੋਹਤੇ ਖੇਡਣ ਡਏ ਹੁੰਦੇ ਆ ਜੀ, ਇਸ ਤਰ੍ਹਾਂ ਦਾ ਜਾਪਦਾ ਵਾ ਅਤੇ ਬਹੁਤ ਵਧੀਆ ਉਹ ਲੱਗਾ ਵਾ ਇਸ ਕਰਕੇ।
ਜਿਸ ਤਰੀਕੇ ਨਾਲ ਹੁਣ ਸੈਲੀਬ੍ਰਿਟੀ ਬਣ ਗਿਆ, ਸੁਭਾਅ ਪੱਖੋਂ ਜੇਕਰ ਗੱਲ ਕੀਤੀ ਜਾਵੇ ਤਾਂ ਕਿੱਦਾਂ ਦਾ ਸੈਲੀਬ੍ਰਿਟੀ ਵਾਲਾ ਹਿਸਾਬ ਕਿਤਾਬ ਰੱਖਦਾ ਤੁਹਾਡੇ ਨਾਲ ਨਾਨਕੇ ਨਾਲ, ਕਿ ਜਾਂ ਫਿਰ ਉਸੇ ਤਰ੍ਹਾਂ ਜਿਸ ਤਰੀਕੇ ਨਾਲ ਪਹਿਲਾਂ ਸੀ ਅਰਸ਼?
ਨਹੀਂ ਨਹੀਂ, ਉਹ ਪਹਿਲੇ ਤਰੀਕੇ ਨਾਲ ਹੀ ਆ ਸਾਡਾ। ਉਹਨਾਂ ਕੋਈ ਐਡਾ ਇਹ ਨਹੀਂ ਵਿੱਚ ਦਾ ਵੀ ਮੈਂ ਐਡਾ ਤਗੜਾ ਸਟਾਰ ਆ ਤਾਂ ਜਾਂ ਨਹੀਂ ਨਹੀਂ, ਕੋਈ ਗੱਲ ਨਹੀਂ। ਹੁਣ ਵੀ ਕਿਤੇ ਆਊਗਾ ਤਾਂ ਉਹਨੇ ਅਸਰ ਆਖਣਾ ਪਾਪਾ ਜੀ ਇੱਥੇ ਆਓ, ਉੱਥੇ ਆਵੇ ਹਾਸਾ ਮਖੌਲ, ਕਦੀ ਆਖੂਗਾ ਪਾਪਾ ਜੀ ਤੁਸੀਂ ਤੇ ਮੋਟੇ ਬੜੇ ਹੋ, ਤੁਹਾਡਾ ਢਿੱਡ ਬੜਾ ਵਧਿਆ। ਮੈਂ ਕਿਸੇ ਵੇਲੇ ਬੜਾ ਆਖੂੰਗਾ ਵੀ ਤੂੰ ਕਿਹੜਾ ਘਿਓ ਲੈ ਕੇ ਦਿੰਦਾ ਹੁੰਦਾ ਮੈਨੂੰ। ਇੱਥੇ ਹਾਸਾ ਮਖੌਲ ਚੱਲਦਾ ਰਹਿੰਦਾ ਸਾਡਾ ਅਤੇ ਬਹੁਤ ਹਾਸਾ ਮਖੌਲ, ਹਾਸੇ ਵਾਲਾ ਬਹੁਤ ਹੈ ਜੀ ਮਖੌਲ, ਉਹਨੇ ਮਖੌਲ ਕਰੀ ਜਾਣੇ, ਉਹਨੇ ਥੋੜ੍ਹਾ ਵੇਖਣਾ ਵੀ ਪਾਪਾ ਅਗਾੜੀ ਮੇਰਾ ਨਾਨਾ ਤੁਰਿਆ ਆਉਣ ਡਿਆ ਵਾ, ਜੋ ਮਰਜ਼ੀ ਆਇਆ ਆਖ ਦਿੱਤਾ ਉਹਨੇ, ਐਸੀ ਗੱਲ ਆ।
ਬਿਲਕੁਲ, ਭੈਣ ਨਾਲ ਛੋਟੀ ਗੱਲ ਕਰ ਲਾਂਗੇ। ਬੱਚਾ ਅਰਸ਼ ਵੱਡਾ ਤੇਰੇ ਤੋਂ ਹੈ ਨਾ, ਬਹੁਤ ਲੜਾਈ ਝਗੜੇ ਹੁੰਦੇ ਹੋਣਗੇ, ਹਾਸਾ ਮਜ਼ਾਕ ਹੁੰਦਾ ਹੋਇਆ ਹੈਗਾ, ਕਿੱਦਾਂ ਦਾ ਵੀਰ ਫਿਰ?
ਬੜਾ ਵਧੀਆ ਫੀਲ ਹੁੰਦਾ ਜਦੋਂ ਵੀਰੇ ਨੂੰ TV 'ਤੇ ਵੇਖੀਏ, ਬੜੀ ਖੁਸ਼ੀ ਹੁੰਦੀ ਹੈ। ਸਕੂਲ 'ਚ ਵੀ ਸਾਰੇ ਕਹਿੰਦੇ ਤੇਰਾ ਭਰਾ ਇੱਦਾਂ, ਤੇਰਾ ਭਰਾ ਇੱਦਾਂ, ਇੰਨਾ ਵਧੀਆ ਆ। ਮਤਲਬ ਬੜੀ ਖੁਸ਼ੀ ਜਿਹੀ ਫੀਲ ਹੁੰਦੀ ਹੈ ਜਦੋਂ ਵੀਰੇ ਨੂੰ TV 'ਤੇ ਵੇਖੀਏ।
ਲੜਾਈ ਨਹੀਂ ਯਾਦ ਆਉਂਦੀ ਫਿਰ ਜਦੋਂ ਲੜਦੇ, ਜਦੋਂ ਇੱਥੇ ਆਂਦਾ?
ਨਹੀਂ, ਜਦੋਂ ਵੀਰਾ ਆਉਂਦੇ ਆ, ਮਤਲਬ ਕਿ ਇੰਨੇ ਅਸੀਂ ਜ਼ਿਆਦਾ ਨਹੀਂ ਲੜਦੇ, ਮਤਲਬ ਜਦੋਂ ਵੀਰੇ ਨੇ ਆਉਣਾ।
ਲੜਦੇ ਹੈਗੇ ਆ ਆਪਾਂ।
ਲੜਦੇ, ਉਹ ਲੜਨਾ, ਭੈਣ ਭਰਾ ਲੜਦੇ ਆ। ਫਿਰ ਜਦੋਂ ਵੀਰੇ ਨੇ ਆਉਣਾ, ਵੀਰੇ ਨੇ ਮੇਰੇ ਗੱਲਾਂ ਪੁੱਟਣ ਲੱਗ ਪੈਣੀਆਂ, ਮੈਨੂੰ ਤੰਗ ਕਰਨਾ ਥੋੜ੍ਹਾ ਥੋੜ੍ਹਾ, ਮਤਲਬ ਕਿ ਮਜ਼ਾ ਆਉਂਦਾ ਉਹਦਾ, ਉਹ 'ਚ ਵੀ ਮਜ਼ਾ ਆਉਂਦਾ ਜਦੋਂ ਵੀਰੇ ਤੰਗ ਕਰਦੇ ਥੋੜ੍ਹਾ ਥੋੜ੍ਹਾ।
ਯਾਨੀ ਕਿ ਲੜਾਈ 'ਚ ਮਜ਼ਾ ਆਉਂਦਾ।
ਹਾਂ, ਪੂਰਾ ਪੂਰਾ ਮਜ਼ਾ ਆਉਂਦਾ।
ਬਿਲਕੁਲ ਜੀ, ਭੈਣ ਜਿਸ ਤਰੀਕੇ ਨਾਲ ਕਹਿੰਦੇ ਆ ਕਿ ਜਦੋਂ ਆਉਂਦੇ ਆ ਸ਼ਰਾਰਤਾਂ ਕਰਦੇ ਨੇ, ਚਲੋ ਭੈਣ ਭਰਾ ਆਪਸ 'ਚ ਸ਼ਰਾਰਤਾਂ ਜ਼ਰੂਰ ਕਰਦੇ ਨੇ। ਤਾਂ ਲਗਾਤਾਰ ਇਸੇ ਤਰੀਕੇ ਨਾਲ ਘਰ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੀ ਖੁਸ਼ੀ ਹੈ। ਮਾਮਾ ਜੀ ਨੇ ਗੱਲ ਕਰ ਲਾਂਗੇ। ਭਾਜੀ, 2017 ਤੋਂ, ਸੌਰੀ, 7 ਤੋਂ ਬਾਅਦ 2024 ਦੇ ਵਿੱਚ 17 ਸਾਲ ਬਾਅਦ ਫਿਰ ਇੱਕ ਵਾਰ ਭਾਰਤ ਨੂੰ ਮੌਕਾ ਮਿਲਿਆ ਝੰਡੇ ਗੱਡਣ ਦਾ। ਪੂਰੀ ਟੀਮ ਨੇ, ਜਾਣੀ ਕਿ ਅਰਸ਼ਦੀਪ ਇਕੱਲੇ ਨੇ ਨਾਲ ਨਹੀਂ, ਪੂਰਾ ਇੱਕ ਚੈਨ ਸਿਸਟਮ ਸੀ, ਪੂਰੀ ਟੀਮ ਦੇ ਨਾਲ ਇੱਕ ਮਿਲਿਆ ਵਾ ਤੇ ਮਾਣ ਵਧਾਇਆ ਵਾ। ਜਿਸ ਤਰੀਕੇ ਨਾਲ ਅਰਸ਼ਦੀਪ ਵੀ ਵਿੱਚ ਸੀ, ਕਿੰਨੀ ਕੁ ਖੁਸ਼ੀ ਮਹਿਸੂਸ ਹੋਈ?
ਬੜੀ ਖੁਸ਼ੀ ਆ ਜੀ, ਪੂਰੇ 17 ਸਾਲ ਬਾਅਦ ਇੱਕ ਵਾਰੀ ਫੇਰ ਦੇਸ਼ ਨੂੰ ਮੌਕਾ ਮਿਲਿਆ ਹੈ T20 world cup ਜਿੱਤਣ ਦਾ। ਪਹਿਲਾਂ 2007 'ਚ ਜਿੱਤਿਆ ਸੀਗਾ, ਅੱਜ 17 ਸਾਲ ਬਾਅਦ, ਔਰ ਉਹਦੇ ਵਿੱਚ ਵੈਸੇ ਵੀ ਮਾਣ ਆ, ਦੇਸ਼ ਵਾਸਤੇ ਵੀ ਮਾਣ ਆ ਔਰ ਸਾਡੇ ਵਾਸਤੇ ਹੋਰ ਮਾਣ ਆ, ਠੀਕ ਆ, ਕਿ ਸਾਡੇ ਰੰਗੜ ਨੰਗਲ ਪਿੰਡ ਦੇ ਦੋਹਤੇ ਨੇ ਇੱਕ ਮਾਣ ਵਧਾਇਆ ਆ, ਭਾਂਜੇ ਨੇ ਮਾਣ ਵਧਾਇਆ ਆ, ਉਸ ਟੀਮ ਉਸ ਜਿੱਤ ਦੇ ਵਿੱਚ ਹਿੱਸਾ ਪਾਇਆ ਆ ਆਪਣਾ, ਜਿਹਦੇ ਕਰਕੇ ਅੱਜ ਪੂਰਾ ਦੇਸ਼ ਜਿਹੜਾ ਆ ਉਹ ਖੁਸ਼ ਆ ਔਰ ਸੈਲੀਬ੍ਰੇਟ ਕਰ ਰਿਹਾ ਆ ਉਸ T20 world cup ਜਿਹੜਾ ਜਿੱਤਿਆ ਆ ਉਹਨੂੰ।
ਸੈਲੀਬ੍ਰਿਟੀ ਬਣਨ ਤੋਂ ਬਾਅਦ ਮਾਮੇ ਨੂੰ ਤਾਂ ਨਹੀਂ ਭੁੱਲ ਜੂਗਾ?
ਨਹੀਂ, ਉਹ ਜਿੱਦਾਂ ਦਾ ਪਹਿਲਾਂ ਸੀਗਾ ਔਰ ਜਿਵੇਂ ਕੁਛ ਹੁੰਦੇ ਆ ਬੰਦੇ ਦੇ ਵਿੱਚ, ਜਿਵੇਂ ਜਿਵੇਂ ਇੱਕ ਸਟਾਰ ਸੀਗਾ ਮੂਸੇਵਾਲਾ, ਠੀਕ ਆ, ਉਹ ਜਿਵੇਂ ਦਾ ਪਹਿਲਾਂ ਸੀਗਾ ਸਟਾਰ ਬਣਨ ਤੋਂ ਬਾਅਦ 'ਚ ਵੀ ਉਵੇਂ ਦਾ ਸੀਗਾ। ਔਰ ਅਰਸ਼ਦੀਪ 'ਚ ਵੀ ਇਹ ਖਾਸੀਅਤ ਆ ਕਿ ਉਹ ਜਿਵੇਂ ਦਾ ਪਹਿਲਾਂ ਸੀਗਾ, ਠੀਕ ਆ, ਔਰ ਅੱਜ ਬੇਸ਼ੱਕ ਉਹ ਅੱਜ ਸਟਾਰ ਆ, ਬਟ ਉਹ ਫੈਮਿਲੀਜ਼ ਵਾਸਤੇ ਅੱਜ ਵੀ ਉਸੇ ਤਰ੍ਹਾਂ ਦਾ ਹੀ ਆ।
ਗੱਲਬਾਤ ਹੁੰਦੀ ਰਹਿੰਦੀ ਵੈਸੇ?
ਹਾਂਜੀ, ਬਿਲਕੁਲ, ਹਾਂਜੀ।
ਜ਼ਰੂਰ ਗੱਲ ਕਰਾਂਗੇ ਮਾਮਾ ਜੀ ਨੇ। ਭਾਜੀ, ਉਮਰ ਇੱਕੋ ਹੀ ਹੈ, 2-4 ਸਾਲ ਵੱਧ ਘੱਟ ਹੋਣਗੇ ਜਾਂ 2-4 ਸਾਲ ਤੁਹਾਡੇ ਤੋਂ ਛੋਟਾ ਹੋਏਗਾ ਅਰਸ਼, ਤੁਸੀਂ ਵੱਡੇ ਹੋ, ਹੈ ਨਾ, ਉਮਰ ਥੋੜ੍ਹੀ ਹੈ। ਯਾਰੀ ਦੋਸਤੀ ਵਾਲਾ ਹਿਸਾਬ ਆ ਕਿ ਫਿਰ ਮਾਮਾ ਭਾਂਜੇ ਵਾਲਾ?
ਬਿਲਕੁਲ ਜੀ ਬਿਲਕੁਲ, ਯਾਰੀ ਦੋਸਤੀ ਵਾਲਾ। ਮਾਮਾ ਭਾਂਜਾ ਤੇ ਚਲੋ ਅਸੀਂ ਹੈ ਹੀ ਹੈ ਵਾ, ਪਰ ਯਾਰੀ ਦੋਸਤੀ ਵਾਲਾ, ਸਾਰੀਆਂ ਗੱਲਾਂ ਸ਼ੇਅਰ ਕਰ ਲੈਣੀਆਂ ਉਹਦੇ ਨਾਲ, ਮੇਰੇ ਨਾਲ ਸਾਰੀਆਂ।
ਸਾਰੀਆਂ ਕਰਦੇ ਆ, ਇਹ ਗੱਲ ਪੱਕੀ ਜੇ, ਵੇਖ ਲਓ।
ਸਾਰੀਆਂ ਗੱਲਾਂ ਕਰ ਲੈਂਦਾ ਵਾ। ਜਦੋਂ ਅਸੀਂ ਸਾਰੇ ਜਣੇ ਬੈਠੇ ਹੋਈਏ, ਸਾਰੀ ਗੱਲਾਂ ਕਰ ਲੈਂਦਾ, ਕੋਈ ਗੱਲ ਨਹੀਂ ਹੈਗੀ, ਕੋਈ ਉਹਦੇ ਵਿੱਚ ਚਕਚਕਾ ਵਾਲੀ ਗੱਲ ਨਹੀਂ, ਕੋਈ ਓਹਲਾ ਰੱਖਣ ਵਾਲੀ ਗੱਲ ਨਹੀਂ। ਬਹੁਤ ਵਧੀਆ ਮਿੱਠਾ ਸੁਭਾਅ ਵਾ ਉਹਦਾ, ਸਾਰਿਆਂ ਨਾਲ ਘੁਲ ਮਿਲ ਕੇ ਰਹਿੰਦਾ ਵਾ। ਕੋਈ ਮਤਲਬ ਵੀ ਅੱਜ ਬੇਸ਼ੱਕ ਉਹ ਸਾਰੀ ਦੁਨੀਆ ਦੇ ਸਟਾਰ ਬਣਿਆ ਵਾ, ਪਰ ਉਹਦਾ ਸੁਭਾਅ ਸ਼ੁਰੂ ਤੋਂ ਹੀ ਇਸੇ ਤਰ੍ਹਾਂ ਦਾ ਰਿਹਾ, ਹਸਮੁਖ, ਹਰ ਇੱਕ ਗੱਲ ਹਰ ਇੱਕ ਨਾਲ ਗੱਲਬਾਤ ਸ਼ੇਅਰ ਕਰਨੀ ਉਹਨੇ, ਵਧੀਆ ਸੁਭਾਅ, ਬਹੁਤ ਵਧੀਆ ਮਜ਼ਾ ਆਉਂਦਾ।
ਰਿਕਾਰਡ ਕਾਇਮ ਕੀਤਾ ਵਾ, 17 ਵਿਕਟਾਂ ਲਈਆਂ, ਮੇਰੇ ਹਿਸਾਬ ਨਾਲ ਕਦੇ ਅੱਜ ਤੱਕ ਪਹਿਲੀ ਵਾਰੀ ਹੋਇਆ ਹੋਣਾ ਇਸ ਤਰੀਕੇ।
ਇਹ ਸਭ ਜੀ ਇੱਕ ਤਾਂ ਉਹਦੀ ਮਿਹਨਤ, ਉਸ ਮਿਹਨਤ ਦੇ ਪਿੱਛੇ ਮੇਰੇ ਭੈਣ ਜੀ, ਮੇਰੇ ਭਾਅ ਜੀ ਹੋਣਾਂ ਦੀ ਮਿਹਨਤ, ਬਾਕੀ ਲੋਕਾਂ ਦੀਆਂ ਦੁਆਵਾਂ, ਲੋਕਾਂ ਦੇ ਜਿਹੜੇ ਹੈਗੇ ਆ ਸ਼ੁਭ ਇੱਛਾਵਾਂ ਜਿਹੜੀਆਂ ਲੋਕਾਂ ਦੀਆਂ, ਉਹਨਾਂ ਕਰਕੇ ਇਹ ਸਭ ਕੁਛ ਇਸ ਮੁਕਾਮ 'ਤੇ ਪਹੁੰਚਿਆ। ਬਾਕੀ ਉਸ ਪਰਮਾਤਮਾ ਵਾਹਿਗੁਰੂ ਅਤੇ ਗੁਰੂ ਰਾਮਦਾਸ ਦੀ ਕਿਰਪਾ ਚਾਹੀਦੀ ਹੈ ਜੀ, ਸਭ ਕੁਛ ਬਹੁਤ ਵਧੀਆ ਚੱਲ ਰਿਹਾ।
ਅਰਸ਼ ਜਦੋਂ ਕਿਤੇ ਇੱਥੇ ਆਉਂਦਾ ਨਾਨਕੇ, ਤੇ ਫਿਰ ਆਣ ਕੇ ਕਦੇ ਕਿਹਾ, ਮਾਮਾ ਬੈਟ ਫੜ ਲਾ, ਜੇ ਬਾਲ ਮੈਂ ਫੜ ਲਾਂਗਾ?
ਵੇਖੋ ਜੀ, ਜਦੋਂ ਸ਼ੁਰੂ ਸ਼ੁਰੂ ਵਿੱਚ ਆਉਂਦਾ ਸੀ ਨਾ, ਉਦੋਂ ਤਾਂ ਉਹ ਮਤਲਬ ਵੀ ਇਸ ਤਰ੍ਹਾਂ ਆਪਾਂ ਬੈਟ ਬਾਲ ਖੇਡਦੇ ਸੀ ਇੱਥੇ, ਹੈ ਨਾ। ਅਤੇ ਜਦੋਂ ਛੋਟਾ ਹੁੰਦਾ ਸੀ ਉਦੋਂ ਤਾਂ ਕਿਸੇ ਵੇਲੇ ਅਸੀਂ ਓਵਰ ਬਣਾ ਦੇਣਾ ਉਹਨੂੰ ਵੀ ਛੋਟਾ ਵਾ, ਕੋਈ ਗੱਲ ਨਹੀਂ, ਤੂੰ ਸੱਟ ਲੱਗ ਜੂ, ਤੂੰ ਨਾ ਕਰ। ਪਰ ਫਿਰ ਵੀ ਉਹਨੂੰ ਕਹਿ ਕਹੂ ਕੇ ਪਾਪਾ ਜੀ ਨੇ ਕਹਿਣਾ ਦਿਓ ਉਹਨੂੰ ਓਵਰ, ਦਿੰਦੇ ਨਹੀਂ ਕਹਿੰਦੇ। ਅਤੇ ਫਿਰ ਹੁਣ ਤਾਂ ਉਹ ਸਾਰਾ ਕ੍ਰਿਕਟ ਬੜੀ ਖੇਡਣੀ ਪੈਂਦੀ ਆ, ਹੁਣ ਤਾਂ ਆ ਕੇ ਬੈਠਦਾ ਵਾ, ਰਿਲੈਕਸ ਹੁੰਦਾ ਵਾ, ਗੱਲਾਂ ਬਾਤਾਂ ਕਰਦਾ ਵਾ ਸਾਡੇ ਨਾਲ ਅਤੇ ਸਾਡੇ ਨਾਲ ਘੁਲਦਾ ਮਿਲਦਾ ਵਾ। ਜੋ ਫਰਮਾਇਸ਼ ਕਰਦਾ ਵਾ ਖਾਣ ਪੀਣ ਦੀ, ਅਸੀਂ ਉਹ ਪੂਰੀ ਕਰਦੇ ਹਾਂ ਵੀ ਕਿਉਂਕਿ ਚਿਰ ਬਾਅਦ ਆਉਣਾ ਹੁੰਦਾ ਵਾ ਅਤੇ ਕਦੇ ਕਦੇ ਸਬੱਬ ਨਾਲ ਮੇਲ ਹੁੰਦਾ, ਕਿਸੇ ਕਿਸੇ ਵੇਲੇ ਬੜਾ ਬੜਾ ਲੰਮਾ ਟਾਈਮ ਲੰਘ ਜਾਂਦਾ ਵਾ ਵੀ ਕਿਉਂਕਿ ਬਿਜ਼ੀ ਸ਼ਡਿਊਲ ਆ ਨਾ, ਇਸ ਕਰਕੇ। ਬਾਕੀ ਬਹੁਤ ਵਧੀਆ, ਇੱਥੇ ਆ ਕੇ ਬੜਾ ਇੰਜੋਏ ਕਰਦਾ।
ਵੇਖ ਲਓ, ਜਿਹਨੂੰ ਤੁਸੀਂ ਕਦੇ ਓਵਰ ਨਹੀਂ ਸੀ ਦਿੰਦੇ, ਅੱਜ ਓਵਰ ਤੇ ਓਵਰ ਤੇ ਓਵਰ ਲੈਣ ਡਿਆ।
ਬਿਲਕੁਲ ਬਿਲਕੁਲ ਜੀ, ਵੇਖੋ ਜਿਹਨੂੰ ਅਸੀਂ ਕਿਸੇ ਵੇਲੇ ਇੱਥੇ ਖੇਡਣ ਦੇ ਵਿੱਚ ਓਵਰ ਨਹੀਂ ਦਿੰਦੇ, ਬੜੀ ਕਿਰਪਾ ਮਹਾਰਾਜ ਦੀ, 17 ਵਿਕਟਾਂ ਵਰਲਡ ਰਿਕਾਰਡ ਬਣਾਇਆ ਵਾ, ਵਿਕਟਾਂ ਤੋੜੀਆਂ ਵੀ ਆ, ਇਹ ਵੀ ਇੱਕ ਗੱਲ ਦਾ ਰਿਕਾਰਡ ਬਣਿਆ ਵਾ, ਉਹ ਵੀ ਲਗਾਤਾਰ ਦੋ ਵਾਰ, ਲਗਾਤਾਰ ਦੋ ਤੋੜੀਆਂ। ਬਸ ਇਹ ਸਭ ਕੁਛ ਉਹਦੀ ਮਿਹਨਤ ਦਾ ਜੀ, ਮਿਹਨਤ ਬਹੁਤ ਕੀਤੀ, ਕਿਉਂਕਿ ਸਾਡੇ ਤਾਂ ਸਭ ਕੁਛ ਅੱਖਾਂ ਦੇ ਸਾਹਮਣੇ, ਸਾਡੇ ਸਭ ਕੁਛ ਵੇਖਣ ਦੇ ਵਿੱਚ ਹੀ ਸਭ ਕੁਛ ਹੋਇਆ ਵਾ, ਕਿਉਂਕਿ ਅਸੀਂ ਤਾਂ ਵੇਖਿਆ ਵਾ ਨਾ ਉਹਨੂੰ, ਮਤਲਬ ਛੋਟੇ ਹੁੰਦੇ ਤੋਂ ਲੈ ਕੇ ਇਸ ਮੁਕਾਮ ਤੱਕ ਪਹੁੰਚਦੇ ਪਹੁੰਚਦੇ ਬਹੁਤ ਮਿਹਨਤ ਕੀਤੀ ਆ ਅਤੇ ਮਿਹਨਤ ਦਾ ਫਲ ਅੱਜ ਸਾਰਿਆਂ ਦੇ ਸਾਹਮਣੇ ਆ ਅਤੇ ਇਸ ਚੀਜ਼ ਦਾ ਸਾਰੇ ਹੀ ਦੇਸ਼ ਨੂੰ, ਪੰਜਾਬ ਨੂੰ, ਸਾਰੇ ਦੁਨੀਆ ਨੂੰ, ਸਿੱਖ ਜਗਤ ਨੂੰ ਹੀ ਮਾਣ ਆ।
ਜੀ ਬਿਲਕੁਲ, ਮਾਮੀ ਦੀ ਇਹ ਗੱਲਬਾਤ ਜ਼ਰੂਰ ਕਰ ਲਾਂਗੇ ਮਾਮੀ ਹੁਣਾਂ ਨਾਲ ਵੀ, ਕਿਉਂਕਿ ਅਕਸਰ ਜਦੋਂ ਬੱਚਾ ਘਰ ਆਉਂਦਾ ਵਾ ਨਾ, ਨਾਨਕੇ ਆਉਂਦਾ, ਤਾਂ ਮਾਮੇ ਮਾਮੀ ਨਾਲ ਜ਼ਿਆਦਾਤਰ ਪਿਆਰ ਹੁੰਦਾ ਵਾ। ਮਾਮੀ ਨਾਲ ਵੀ ਗੱਲ ਕਰ ਲੈਂਦੇ। ਕਿਸ ਤਰੀਕੇ ਨਾਲ ਦੇਖਦੇ ਹੋ ਭੈਣ, ਜਿਸ ਤਰੀਕੇ ਨਾਲ ਜਦੋਂ ਅਰਸ਼ ਘਰ ਆਉਂਦਾ ਵਾ ਤਾਂ ਫਿਰ ਲੜਾਈ ਝਗੜਾ ਤਾਂ ਨਹੀਂ ਹੁੰਦਾ? ਜਾਂ ਤਾਂ ਜਿਸ ਤਰੀਕੇ ਨਾਲ ਇਹਨਾਂ ਦੀ ਉਮਰ ਵੀ ਸੇਮ ਹੀ ਹੈ, ਹੈ ਨਾ, ਜਦੋਂ ਕਿਤੇ ਬਾਹਰ ਲੈ ਜਾਂਦੇ ਆ ਫਿਰ ਕਿਤੇ ਮਗਰੋਂ ਤੁਸੀਂ ਫੋਨ ਕਰਦੇ ਹੋ, ਘਰ ਆ ਜਾ ਭਾਈ, ਉਹਨੂੰ ਤੇ ਛੱਡ ਜਾ ਘਰ?
ਨਹੀਂ ਨਹੀਂ ਜੀ, ਉਹ ਇੱਦਾਂ ਨਹੀਂ। ਉਹ ਜਦੋਂ ਵੀ ਆਉਂਦਾ ਨਾ, ਉਹਨੂੰ ਹੁੰਦਾ ਵੀ ਮੈਂ ਘਰੇ ਬੈਠਾ, ਆਪਣੀ ਮਰਜ਼ੀ ਨਾਲ ਖਾਵਾਂ ਪੀਵਾਂ ਰਵਾਂ। ਕਿਉਂਕਿ ਦੇਖੋ ਉਹ ਇੰਨਾ ਕੁ ਘੁੰਮ ਚੁੱਕਿਆ ਪੂਰੀ ਦੁਨੀਆ ਦੇ ਵਿੱਚ, ਘੁੰਮਦਾ ਫਿਰਦਾ, ਉਹਦੇ ਜਿੱਦਾਂ ਰਿਲੈਕਸ ਹੋਣ ਨੂੰ ਦਿਲ ਕਰਦਾ। ਉਹ ਆਉਂਦਾ, ਬੈਠ ਕੇ ਇੱਥੇ ਸਾਰਿਆਂ ਨਾਲ ਗੱਲਾਂ ਕਰੇਗਾ। ਹਾਂ, ਮੈਨੂੰ ਮਜ਼ਾਕ ਕਰ ਲੇਗਾ ਕਿ ਮਾਮਾ ਸਾਡਾ ਅਜੇ ਜਵਾਨ ਹੈ। ਮੈਂ ਕੋਈ ਗੱਲ ਨਹੀਂ, ਮਾਮਾ ਜਵਾਨ ਆ, ਮਾਮੀ ਵੀ ਤੇ ਜਵਾਨ ਆ, ਹੈ ਨਾ। ਮਤਲਬ ਉਹਨੇ ਮਜ਼ਾਕ ਹੀ ਹਰ ਕਿਸੇ ਨੂੰ ਕਰਨਾ। ਉਹਨੂੰ ਇੱਥੇ ਬੈਠੋ ਆਰਾਮ ਨਾਲ, ਉਹਨੇ ਖਾਣਾ ਪੀਣਾ ਜੋ ਉਹਦਾ ਦਿਲ ਕਰਦਾ ਉਹਨੂੰ ਦਿਓ, ਉਹ ਠੀਕ ਹੈ, ਉਹਦੇ 'ਚ ਉਹ ਖੁਸ਼ ਹੈ, ਪਰਿਵਾਰ ਨਾਲ ਰਹਿ ਕੇ ਖੁਸ਼ ਹੈ ਉਹ ਘਰ ਸਾਰਾ।
ਮਾਮੀ ਨੇ ਕਦੇ ਝਿੜਕਿਆ ਨਹੀਂ ਫਿਰ? ਜਿੱਦਾਂ ਮੈਂ ਅੱਗੇ ਪੁੱਛਿਆ ਕਿ ਮਾਮੇ ਨੂੰ ਜਦੋਂ ਕਹਿ ਦਿੰਦੇ ਜਵਾਨ, ਮਾਮੀ ਨੇ ਨਹੀਂ ਝਿੜਕਿਆ ਫਿਰ?
ਨਹੀਂ ਨਹੀਂ, ਮੈਂ ਨਹੀਂ ਕੁਛ ਕਹਿੰਦੀ ਹੁੰਦੀ। ਮੈਂ ਕਿਹਾ ਜੋ ਮਰਜ਼ੀ ਕਹਿ ਲਓ, ਮਾਮੀ ਤੇ ਮਾਮੀ ਰਹਿਣੀ ਆ। ਬਾਕੀ ਜਿੱਦਾਂ ਹੁਣ ਮੈਂ ਸਕੂਲ ਜਾਂਦੀ ਹੈ ਨਾ, ਜਦੋਂ ਮੈਂ ਤਾਂ ਮੈਚ ਬਹੁਤ ਘੱਟ ਦੇਖਦੀ ਸੀ ਪਹਿਲਾਂ ਤੋਂ ਹੀ ਕ੍ਰਿਕਟ, ਬੇਸ਼ੱਕ ਅੱਜ ਮੈਂ ਖੁਦ ਇੱਕ ਫਿਜ਼ੀਕਲ ਐਜੂਕੇਸ਼ਨ ਦੇ, ਪਰ ਮੈਂ ਬਹੁਤ ਘੱਟ ਮੈਚ ਦੇਖਦੀ ਸੀ। ਮੈਂ ਅਰਸ਼ ਨੂੰ ਫੋਨ ਕਰਕੇ, ਅਰਸ਼ ਮੈਨੂੰ ਬੱਚੇ ਆ ਕੇ ਦੱਸਦੇ ਆ ਤੂੰ ਅੱਜ ਇੱਦਾਂ ਕੀਤਾ, ਤੂੰ ਅੱਜ ਇੱਦਾਂ ਕੀਤਾ, ਹੈ ਨਾ, ਵੀ ਅੱਜ ਉਹਨੇ ਇੰਨੇ ਓਵਰ ਲੈ ਲਏ। ਬੜੀ ਖੁਸ਼ੀ ਹੁੰਦੀ ਬੱਚੇ ਜਦੋਂ ਆਉਂਦੇ ਨੇ। ਜਾਂ ਮੈਂ ਜਿੱਦਾਂ ਹੁਣ ਬਾਜ਼ਾਰ 'ਚ ਆਪਣੇ ਬਟਾਲੇ ਜਾਵਾਂ, ਉੱਥੇ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਮੈਂ ਅਰਸ਼ ਦੀ ਮਾਮੀ ਆ, ਹੈ ਨਾ। ਉਹ ਦੱਸਣਗੇ ਅੱਜ ਅਰਸ਼ ਨੇ ਇੱਦਾਂ ਕੀਤਾ, ਅੱਜ ਅਰਸ਼ ਦਾ ਮੈਚ। ਮੈਂ ਕਿਹਾ ਹਾਂਜੀ ਜੀ ਅਰਸ਼। ਬੜਾ ਚੰਗਾ ਲੱਗਦਾ, ਬੜਾ ਮਾਣ ਵਧਾਇਆ ਉਹਨੇ। ਮਤਲਬ ਇੱਕ ਰੰਗੜ ਨੰਗਲ ਦਾ ਨਾਂ ਪਤਾ ਲੱਗ ਗਿਆ ਵੀ ਅਰਸ਼ ਰੰਗੜ ਨੰਗਲ ਦਾ ਦੋਹਤਾ ਹੈ। ਬਹੁਤ ਵਧੀਆ ਜੀ, ਅਸੀਂ ਤੇ ਹਰ ਵਕਤ ਇਹੀ ਅਰਦਾਸ ਕਰਦੇ ਵੀ ਉਹਨੂੰ ਤੰਦਰੁਸਤੀ ਦੇਈ, ਉਹਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੀ ਤੇ ਉਹ ਸਿੰਘ is king.
ਜੀ ਬਿਲਕੁਲ, ਮਾਮੀ ਜੀ ਜਿਨ੍ਹਾਂ ਦੀਆਂ ਦੁਆਵਾਂ ਨਾਲ ਨੇ, ਸਾਰੇ ਨਾਨਕੇ ਪਰਿਵਾਰ ਦੀਆਂ ਦੁਆਵਾਂ ਨਾਲ ਨੇ। ਸਿੰਘ is king ਕਹਿੰਦੇ ਨੇ ਕਿ ਸਿੰਘ ਕਿੰਗ ਹੀ ਹੈ। ਤਾਂ ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਜਾਏ ਕਿ ਭਾਰਤ ਦਾ ਮਾਣ ਵਧਾਇਆ ਵਾ, ਤਾਂ ਜ਼ਰੂਰ ਦੁਆਵਾਂ ਸਾਡੀਆਂ ਨਾਲ ਨੇ, ਇਸੇ ਤਰੀਕੇ ਨਾਲ ਭਾਰਤ ਦਾ ਮਾਣ ਉਹ ਵਧਾਉਂਦਾ ਹੀ ਰਹੇਗਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Sanjha TV, ਗੁਰਦਾਸਪੁਰ।